ਚਾਰ ਤਾਰੀਖ ਤੋਂ ਲਾਪਤਾ ਹੋਏ ਨੌਜਵਾਨ ਦੀ ਲਾਸ਼ ਮਿਲੀ ਰਾਵੀ ਦਰਿਆ ਦੇ ਵਿੱਚ, ਪੀੜਿਤ ਪਰਿਵਾਰ ਨੇ ਕਤਲ ਦੀ ਜਤਾਈ ਅਸ਼ੰਕਾ, ਫਿਲਹਾਲ ਪੁਲਿਸ ਕਰ ਰਹੀ ਪੂਰੇ ਮਾਮਲੇ ਦੀ ਜਾਂਚ। ਪਠਾਨਕੋਟ ਦੇ ਰਾਵੀ ਦਰਿਆ ਦੇ ਕੋਲ ਰਹੇ ਲੋਕਾਂ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਕੁਝ ਲੋਕਾਂ ਨੇ ਰਾਵੀ ਦਰਿਆ ਦੇ ਵਿੱਚ ਇੱਕ ਸ਼ਖਸ ਦੀ ਲਾਸ਼ ਵੇਖੀ। ਕੇਸ ਦੀ ਜਾਣਕਾਰੀ ਸਥਾਨਕ ਲੋਕਾਂ ਨੇ ਪੁਲਿਸ ਨੂੰ ਦਿੱਤੀ ਅਤੇ ਮੌਕੇ ਤੇ ਪੁੱਜੀ ਪੁਲਿਸ ਨੇ ਜਦ ਪੜਤਾਲ ਕੀਤੀ ਤਾਂ ਕੁਝ ਦਿਨ ਪਹਿਲਾਂ ਹੀ ਘਰ ਤੋਂ ਗਏ ਸ਼ਖਸ ਦੀ ਜੋ ਰਿਪੋਰਟ ਪੁਲਿਸ ਨੂੰ ਮਿਲੀ ਸੀ, ਉਸ ਆਧਾਰ ਤੇ ਜਦੋਂ ਸ਼ਨਾਖਤ ਕੀਤੀ ਤਾਂ ਪੂਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆਇਆ, ਜਿਸ ਦੇ ਵਿੱਚ 4 ਤਾਰੀਖ ਨੂੰ ਲਾਪਤਾ ਹੋਏ ਨੌਜਵਾਨ ਦੀ ਭਾਲ ਜੋ ਪੁਲਿਸ ਕਰ ਰਹੀ ਸੀ, ਉਸ ਦੀ ਲਾਸ਼ ਰਾਵੀ ਦਰਿਆ ਦੇ ਵਿੱਚੋਂ ਮਿਲਣ ਦੇ ਚਲਤੇ ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵਾਵਾ ਉਨ ਇਸ ਬਾਰੇ ਗੱਲ ਕਰਦੇ ਹੋਏ ਪੀੜਤ ਪਰਿਵਾਰ ਨੇ ਕਿਹਾ ਕਿ ਮ੍ਰਿਤਕ ਨੂੰ ਕੁਝ ਲੜਕੇ ਘਰੋਂ ਲੈ ਗਏ ਸਨ ਅਤੇ ਫਿਰ 4 ਤਾਰੀਖ ਤੋਂ ਬਾਅਦ ਇਹ ਘਰ ਵਾਪਸ ਨਹੀਂ ਪਰਤਿਆ, ਜਿਸ ਦੀ ਜਾਣਕਾਰੀ ਅਸੀਂ ਪੁਲਿਸ ਨੂੰ ਵੀ ਦਿੱਤੀ ਸੀ। ਫਿਲਹਾਲ ਹੁਣ ਇਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਪੀੜਿਤ ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਵਾਈਟ ਪੀੜਿਤ ਪਰਿਵਾਰ।
ਮੇਰਾ ਬੱਚਾ ਤੇ ਕੀ ਪਾ ਲਿਆ ਦੇ ਕੀ ਤੋਂ ਬੁਲਾ ਰਿਹਾ। ਮੇਰਾ ਗਲਾਂਦਾ ਨਹੀਂ, ਥਾਣੇ ਚੱਕਰਾਂ ਪਾਵੋ, ਮੇਰਾ ਬੱਚਾ ਮਾਰ ਲਿਆ। ਮੈਂ ਕੀ ਬੋਲਾਂ, ਪਰ ਨਹੀਂ ਮੰਨਦੇ ਮੇਰੀ ਗੱਲ ਓਏ। ਮੈਂ ਆਪਣੇ ਪੁੱਤਰ ਦੀ ਸ਼ਕਲ ਨਹੀਂ ਦੇਖੀ ਓਏ। ਉਹ ਬੰਦਾ ਪਿਆ, ਉਹ ਬੰਦਾ ਪਿਆ, ਕੱਪੜਾ ਨਹੀਂ ਓਏ। ਮੈਂ ਕੀ ਮਿਲਿਆ ਵੀ ਨਹੀਂ। ਮੇਰਾ ਪੁੱਤਰ ਆਇਆ ਓਏ, ਇੱਧਰ ਕੁੜਾ ਦੇਖੋ, ਮੈਂ ਨਹੀਂ ਥਾਣੇ ਦੌੜੋ। ਮੇਰਾ ਬੱਚਾ ਮਰ ਗਿਆ ਓਏ। ਮੈਂ ਨਹੀਂ ਮੇਰਾ, ਮੈਂ ਕੀ ਮਿਲਿਆ ਨੀ, ਮੈਂ ਕੀ ਸੁੱਤੇ ਆ ਮੇਰਾ ਬੱਚਾ, ਮੈਂ ਕੀ ਲੱਗਾ ਮੇਰੇ ਲਈ ਆ, ਮੈਂ ਦੇਖਿਆ ਵੀ ਨਹੀਂ, ਕੀ ਮਿਲਿਆ ਵੀ ਨਹੀਂ ਓਏ। ਮੈਂ ਕੀ ਬੱਚਾ, ਕੁਛ ਨਹੀਂ ਬਣ ਗਿਆ, ਮੇਰਾ ਬੱਚਾ ਮਰ ਗਿਆ। ਮੈਂ ਨਹੀਂ, ਮੈਂ ਬੱਚਾ ਮਰ ਗਿਆ। ਚੁੱਪ ਕਰ, ਮੇਰੇ ਕੋਲੋਂ ਪੈਸੇ ਲੈਂਦਾ, ਮੈਂ ਜਗ੍ਹਾ ਵੇਚ ਲੈਂਦਾ ਆਪਣੀ, ਮੇਰਾ ਬੱਚਾ ਛੱਡ
ਚੁੱਪ ਕਰ ਵੀ ਦਿੰਦੇ ਦੀ ਗੱਲ, ਚੁੱਪ ਕਰ।
ਸਰ, ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ।
ਤੁਸੀਂ ਗਏ ਸੀ ਡੈੱਡ ਬੋਡੀ ਲੈਣ ਵਾਸਤੇ, ਕੀ ਕਹਿਣਾ ਹੈ?
ਸਰ, ਗਿਆ, ਇਹਨਾਂ ਨੇ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੂੰ। ਇਹਨਾਂ ਲੱਤਾਂ ਵੀ ਬੰਨੇ ਦੀਆਂ ਨੇ, ਪਿੱਛੇ ਬਾਹਾਂ ਵੀ ਬੰਨੇ ਦੀਆਂ ਉਹਦੀਆਂ, ਇਹਦੇ ਗਲ ਵੀ ਘੋਟੇ ਦਾ ਉਹਨਾਂ ਨੇ। ਉਹਨਾਂ ਨੇ ਇਹ ਚੀਜ਼ਾਂ ਦੀਆਂ ਤੋੜ ਤੇਰੀਆਂ ਮਾਰ ਮਾਰ ਕੇ, ਪਿੱਛੋਂ ਮਾਰਦਾ ਬੁਰੀ ਹਾਲ ਕੀਤੀ, ਬੁਰੀ ਤਰ੍ਹਾਂ ਮਾਰਦਾ ਵਾ ਤੇ ਸਿਰ ਇੱਥੋਂ ਟੋਏ ਪਾ ਤੇ ਮਾਰ ਮਾਰ ਕੇ ਉਹਨਾਂ ਨੇ ਬੁਰੀ ਤਰ੍ਹਾਂ ਮਾਰਦਾ ਉਹਨਾਂ ਨੇ, ਬੇਤਰਸੀ ਨਾਲ ਮਾਰਦਾ ਉਹਨਾਂ ਨੇ। ਇਹਨਾਂ ਨੇ ਬਹੁਤ ਬੇਰਹਿਮੀ ਨਾਲ ਮਾਰਿਆ ਇਹਨਾਂ ਨੇ, ਕੱਖ ਨਹੀਂ ਛੱਡਦਾ ਉਹਨਾਂ ਨੇ ਇਹਦਾ। ਇਸੀ ਦੇ ਨੱਕ ਭੰਨਤੇ ਨੇ ਤੇ ਮੂੰਹ ਇੱਧਰੋਂ ਇੱਧਰ ਦੇ ਟੋਏ ਪਾਤੇ ਨੇ, ਇੱਧਰ ਪੂਰਾ ਗਲਾ ਇਹ ਪੂਰਾ ਘੁੱਟ ਕੇ ਮਾਰਦਾ ਉਹਨਾਂ ਨੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਮਾਰਿਆ ਇਹਨੂੰ?
ਇਹ ਲੱਗਦਾ ਫਿਲਹਾਲ ਤਿੰਨ ਬੰਦੇ ਆਏ ਨੇ। ਅੱਗੇ ਹੁਣ ਦੱਸਣਗੇ, ਪੁਲਿਸ ਹੀ ਦੱਸਣਗੇ ਵੀ ਕੀ ਕਿੰਨੇ ਬੰਦੇ ਆ, ਕੀ ਹਿਸਾਬ ਕਿਤਾਬ, ਕਿੰਨਾ ਮਾਰਿਆ ਇਹਨਾਂ ਨੇ, ਕੀ ਕੀਤਾ ਇਹਨਾਂ ਨੇ।
ਘਰੋਂ ਕਦੋਂ ਦਾ ਗਏ?
ਘਰੋਂ ਇਹ 4 ਤਰੀਕ ਦਾ ਗਿਆ ਜੀ। ਇਹ ਨਗਰ ਕੀਰਤਨ ਸੀ, ਨਗਰ ਕੀਰਤਨ ਦੇ ਬਾਅਦ ਸ਼ਾਮ ਨੂੰ ਆ ਗਿਆ ਪਿੰਡ। ਇਹ ਪਿੰਡੋਂ ਇਹ ਨਿਕਲੇ ਨੇ, ਕੋਈ ਮੁੰਡੇ ਨਾਲ ਬੇੜ ਬੂੜ ਕੀਤਾ ਇਹਦਾ, ਪੌਣ ਚ ਕੋਈ ਲੈ ਕੇ ਗਏ ਨੇ ਇਹਨੂੰ। ਇਹਨਾਂ ਨੇ ਲਿੱਤਾ ਕੋਈ 6, 6:30 ਵਜੇ ਨਾਲ ਇੱਥੋਂ ਲੈ ਕੇ ਗਏ ਨੇ।
8:30 ਵਜੇ ਤੱਕ ਇਹਦੇ ਨਾਲ ਗੱਲ ਹੋਈ ਆ। ਉਹਦੇ ਬਾਅਦ ਇਹਦਾ ਫੋਨ ਵੀ ਲੱਭਿਆ, ਇਹਨਾਂ ਚੁੱਕਣ ਨਹੀਂ ਦੇਣ। ਫਿਰ ਇਹਦਾ 9:30 ਵਜੇ ਬਿਲਕੁਲ ਸੁੱਚ ਆਫ ਹੋ ਗਿਆ। ਬਾਅਦ ਉਹਦੇ ਬਾਅਦ ਸਾਡੀ ਕੋਈ ਗੱਲ ਹੀ ਨਹੀਂ ਹੋਈ ਇਹਦੇ ਨਾਲ। ਅਸੀਂ ਬਥੇਰੀ ਤੋਪੋ ਤਪਾਈ ਕੀਤੀ, ਪਰ ਸਾਡੇ ਪੱਲੇ ਕੱਖ ਨਹੀਂ ਪਿਆ ਜੀ। ਥਾਣੇ ਵੀ ਗਏ, ਸਭ ਕੁਛ ਥਾਣੇ ਵੀ ਗਏ ਆ, ਸਭ ਕੁਛ ਕੀਤਾ।
ਸ਼ਿਕਾਇਤ ਦਰਜ ਕਰਾਈ ਸੀ ਇਹਦੀ?
ਉੱਥੇ ਵੀ ਕਹਿੰਦੇ ਆ FIR ਦਰਜ ਹੋ ਰਹੀ ਹੈ, ਸਭ ਕੁਛ ਹੋ ਰਿਹਾ, ਕੱਖ ਨਹੀਂ ਹੋਇਆ। ਇਹਨਾਂ ਨੇ 5-4 ਦਿਨ ਕੱਖ ਨਹੀਂ ਕੀਤਾ ਥਾਣੇ ਵਾਲਿਆਂ ਨੇ। ਬਾਅਦ 'ਚ ਜਾ ਕੇ ਇਹਨਾਂ ਨੇ ਸਿਰਫ ਰਾਤੀ ਕੀਤੀ ਇਹਨਾਂ ਨੇ ਕਾਰਵਾਈ ਵੀ ਸਾਡੇ ਕੋਲ ਪਰਚਾ ਦਰਜ ਕਰਨਾ ਹੈ, ਤੁਹਾਡੀ ਅੱਗੇ ਕਾਰਵਾਈ ਕਰਨੀ ਹੈ ਜੀ। ਸਿਰਫ ਰਾਤ ਦੀ ਕੀਤੀ ਹੈ, ਉਹ ਵੀ ਨਾ ਆਪ ਨਾ ਕਰ ਕਰ ਕੇ ਤਾਂ ਸਾਡੀ ਨਾ ਕੀਤੀ ਹੈ। ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ, ਕੁਛ ਨਹੀਂ ਇਹਨਾਂ ਨੇ ਤੋਪਿਆ ਇਹਨਾਂ ਨੇ ਵੀ ਕੋਈ ਸੀਰੀਅਸ ਪੁਲਿਸ ਕੁਛ ਨਹੀਂ ਕਰਤੀ ਕੀਤੀ ਇਹਨਾਂ ਨੇ ਤਾਂ ਸਾਡੇ ਨਾਲ।
ਜਿਹੜੇ ਬੰਦੇ ਅਰੈਸਟ ਕੀਤੇ, ਕਿਸ ਤਰ੍ਹਾਂ ਹੋਏ ਨੇ?
ਇਹ ਪਤਾ ਨਹੀਂ ਇਹਨਾਂ ਕੀ ਕੀਤਾ ਕੀ ਨਹੀਂ, ਕਿਹੜੇ ਹਿਸਾਬ ਨਾਲ ਬੰਦੇ ਅਰੈਸਟ ਕੀਤੇ ਇਹਨਾਂ ਨੇ। ਆਈ ਇਹਨਾਂ ਨੂੰ 4 ਤਰੀਕ 5 ਤਰੀਕ ਤੇ ਇਹਦੇ ਕੋਲ ਗਿਆ, ਇਹਨਾਂ ਨੂੰ ਕਿਹਾ ਵੀ ਇਹ ਮੋਟਰਸਾਈਕਲ ਦਾ ਨੰਬਰ ਹੈਗਾ ਆ, ਇਹ ਸ਼ਹਿਰ ਛੰਨੀ ਦੇ ਬੰਦੇ ਨੇ, ਤੁਸੀਂ ਇਹਨਾਂ ਨੂੰ ਚੁੱਕੋ। ਐ ਨਹੀਂ ਜੀ, ਅਸੀਂ ਸਾਡੇ ਹੱਥ ਬੱਝੇ ਨਾ, ਅਸੀਂ ਕੁਛ ਕਰ ਹੀ ਨਹੀਂ ਸਕਦੇ, ਅਸੀਂ ਕੁਛ ਕਰ ਹੀ ਨਹੀਂ ਸਕਦੇ। ਜੇ ਤੁਸੀਂ ਕੁਛ ਕਰ ਹੀ ਨਹੀਂ ਸਕਦੇ ਤਾਂ ਫਿਰ ਲੋਕਾਂ ਨੂੰ ਇੱਦਾਂ ਹੀ ਮਾਰ ਦੋਗੇ ਤੁਸੀਂ।
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਚਾਹੁੰਦੇ ਹਾਂ ਵੀ ਸਾਨੂੰ ਜਿੱਦਾਂ ਸਾਡਾ ਬੱਚਾ ਮਾਰਿਆ, ਇੱਦਾਂ ਇਹਨਾਂ ਨੂੰ ਮਾਰੋ, ਇਹਨਾਂ ਨੂੰ ਕੋਈ ਫਾਂਸੀ ਫੂੰਸੀ ਦਿਓ, ਇਹਨਾਂ ਨੂੰ ਪਤਾ ਲੱਗੇ ਵੀ ਕਿਸੇ ਦਾ ਬੱਚਾ ਕਿੱਦਾਂ ਮਾਰਦੇ ਨੇ, ਕਿੱਦਾਂ ਕਿਸੇ ਦਾ ਅਗਰ ਚਲ ਗਿਆ ਸਾਡਾ ਬੱਚਾ, ਚਲ ਗਿਆ ਸਾਡਾ।
ਜਿਸ ਤਰ੍ਹਾਂ ਮਾਰਿਆ, ਕੀ ਲੱਗਦਾ?
ਇਹਨਾਂ ਨੇ ਬਹੁਤ ਗਲਾ ਘੁੱਟ ਕੇ ਤਰਸੀ ਨਾਲ ਮਾਰਿਆ ਇਹਨਾਂ ਨੇ। ਇਹਦੀ ਪਤਾ ਨਹੀਂ ਕੀ ਰੰਜਿਸ਼ ਬਾਜੀ, ਕੀ ਕਿਉਂ ਮਾਰਿਆ, ਕੀ ਨਹੀਂ ਇਹਨਾਂ ਨੇ, ਇਹ ਹੁਣ ਪੁਲਿਸ ਹੀ ਦੱਸੇਗੀ ਵੀ ਕਿਉਂ ਮਾਰਿਆ ਇਹਨਾਂ ਨੇ।
ਕੋਈ ਹਥਿਆਰ ਵਗੈਰਾ ਵਰਤਿਆ ਉਹਨਾਂ ਨੇ ਵੀ?
ਪਤਾ ਨਹੀਂ ਇਹਨਾਂ ਨੇ ਕੀ ਕੀ ਕੀਤਾ ਦਾ, ਕਿਹਦੇ ਨਾਲ ਮਾਰਿਆ ਦਾ, ਪਰ ਮਾਰਿਆ ਦਾ ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਨੇ। ਇਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਗ੍ਰਿਪ ਨਹੀਂ ਮਾਰੇ ਦਿੰਦਾ, ਇਹ ਚੀਜ਼ਾਂ ਤੋੜ ਤੇ ਟੋਏ ਪਾਤੇ ਇਹਨਾਂ ਦੇ ਸਾਰੇ ਇੱਧਰ ਇੱਧਰ, ਇਹ ਸਾਰੇ ਥੱਲੇ, ਬਹੁਤ ਰਹਿਮੀ ਨਾਲ ਮਾਰਿਆ ਉਹਨੂੰ।
ਕਿੱਦਾਂ ਲੱਗਦਾ, ਕਿੰਨੇ ਕੁ ਬੰਦੇ ਹੋ ਸਕਦੇ ਆ ਕਿਹਦਾ ਮਾਰਿਆ?
ਇਹ ਘੱਟ ਤੋਂ ਘੱਟ 5-6 ਬੰਦੇ ਦੀ ਗੇਮ ਹੈ।
ਸਰ, ਕੀ ਨਾਂ ਜੀ ਤੁਹਾਡਾ?
ਮੈਂ ਐਡਵੋਕੇਟ ਅਮਰਜੀਤ ਸਿੰਘ ਜੀ। ਇਹ ਬੱਚਾ ਬਲਜੀਤ ਸਿੰਘ ਜੀ ਦਾ ਮਰਡਰ ਹੋਇਆ ਜੀ, ਮੇਰੇ ਪਿੰਡ ਦਾ ਹੀ ਆ। ਔਰ ਬੜਾ ਬਰੂਟਲੀ ਇਸ ਪੀਸਫੁਲ ਇਲਾਕੇ ਦੇ ਵਿੱਚ ਬਹੁਤ ਮਾੜਾ ਜਿਹੜਾ ਇਹ ਇੱਕ ਵੱਡੀ ਘਟਨਾ ਵਾਪਰੀ ਹੈ ਔਰ ਬੜਾ ਦੁੱਖ ਹੈ ਕਿ ਬੱਚਾ 4 ਤਰੀਕ ਸ਼ਾਮ ਤੋਂ ਲਾਪਤਾ ਹੋਇਆ, ਅੱਜ ਇਹ ਮੈਨੂੰ ਅੱਜ 10 ਤਰੀਕ ਨੂੰ ਟਰੇਸ ਆਊਟ ਕੀਤਾ। ਔਰ ਜਿਸ ਤਰ੍ਹਾਂ ਉਹਦੀ ਡੈੱਡ ਬੋਡੀ ਦੇ ਹਾਲਾਤ ਨੇ, ਜਿਸ ਢੰਗ ਨਾਲ ਉਹਨੂੰ ਮਾਰਿਆ ਗਿਆ, ਮੈਂ ਕਹਿੰਦਾ ਜੀ ਇਸ ਤੋਂ ਮਾੜਾ ਕੋਈ ਤਰੀਕਾ ਹੋ ਹੀ ਨਹੀਂ ਸਕਦਾ ਜਿਹੜਾ ਗੰਦਾ ਉਹਨਾਂ ਨੇ ਕ੍ਰਾਈਮ ਕੀਤਾ ਹੈ। ਬੱਚਾ ਬਹੁਤ ਵਧੀਆ ਸੀ, ਆਪਣਾ ਕੰਮ ਕਾਰ ਕਰਦਾ ਸੀ ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਜੋ ਵੀ ਮੈਕਸੀਮਮ ਜੋ ਇੰਪ੍ਰਿਜ਼ਨਮੈਂਟ ਹੋਏਗੀ ਦਵਾਵਾਂਗੇ ਵੀ ਆਪਣਾ ਕੋਰਟ 'ਚ ਹੀ ਉੱਥੇ, ਲੇਕਿਨ ਬਹੁਤ ਵੱਡਾ ਜਿਹੜਾ ਇਹਨਾਂ ਨੇ ਬਰੂਟਲੀ ਇਹਨੂੰ ਕਤਲ ਕਰਕੇ ਜਿਹੜਾ ਹੈ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਹੈ ਇੱਕ ਸਨਸਨੀ ਦਾ ਮਾਹੌਲ ਪੈਦਾ ਕਰਤਾ, ਇਲਾਕੇ ਦਹਿਸ਼ਤ ਦਾ ਮਾਹੌਲ ਪੈਦਾ ਕਰਤਾ। ਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਥੋੜ੍ਹਾ ਜਿਹਾ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਉਹ ਤੋਂ ਕਿਸੇ ਢੰਗ ਨਾਲ ਨੌਜਵਾਨਾਂ ਨੂੰ ਬਚਾਓ। ਇਲਾਕੇ ਦੀ ਜਿਹੜੀ ਹੈ ਨੌਜਵਾਨੀ ਦਾ ਬਹੁਤ ਵੱਡਾ ਬੇੜਾ ਗਰਕ ਹੈ। ਨਸ਼ਾ ਜਿਹੜਾ ਘਰ ਘਰ ਇੱਥੇ ਜਿਹੜਾ ਵਿਕ ਰਿਹਾ, ਉਹਨੇ ਇਲਾਕੇ ਨੂੰ ਬੜਾ ਤਬਾਹ ਕੀਤਾ ਜੀ। ਤੇ ਅਗਾਂਹ ਵੀ ਮੈਂ ਪੁਲਿਸ ਕਪਤਾਨ ਨੂੰ ਵੀ ਆਪਣੇ ਨੂੰ ਕਹਾਂਗਾ ਵੀ ਨਸ਼ੇ ਵਾਲੇ ਪਾਸੇ ਧਿਆਨ ਦੇਣ, ਨੌਜਵਾਨਾਂ ਦਾ ਬਹੁਤ ਵੱਡਾ ਜਿਹੜਾ ਆ ਉਹ ਐਨਰਜੀ ਜਿਹੜੀ ਆ ਵੇਸਟ ਹੋ ਰਹੀ ਹੈ ਔਰ ਦੇਸ਼ ਦਾ ਬੇੜਾ ਗਰਕ ਹੋ ਰਿਹਾ ਜੀ। ਤਬਾਹੀ ਆ ਜਾਏਗੀ ਜੋ ਹਾਲਾਤ ਬਣਦੇ ਜਾ ਰਹੇ।
ਕੋਈ ਲੱਭੇ ਮੁੰਡੇ ਵੀ ਗ੍ਰਿਫਤਾਰ ਕੀਤੇ?
ਪੁਲਿਸ ਨੇ ਫਿਲਹਾਲ ਤੇ ਤਿੰਨ ਮੁੰਡੇ ਪਤਾ ਲੱਗਾ ਜੀ, ਇੱਥੇ ਮੌਕੇ ਤੇ ਵੀ ਆਏ ਸੀ, ਤਿੰਨ ਲੜਕੇ ਗ੍ਰਿਫਤਾਰ ਕੀਤੇ ਆ। ਜਿਸ ਤਰ੍ਹਾਂ ਇਹ ਮੇਰੇ ਛੋਟੇ ਭਾਈ ਨੇ ਦੱਸਿਆ ਕਿ ਬਹੁਤ ਬਰੂਟਲੀ ਇਹਦੇ ਹਰ ਸਰੀਰ ਨੂੰ ਚੋਟ, ਜਿਸ ਤਰ੍ਹਾਂ ਚੀਰ ਫਾੜ ਕੀਤੀ ਹੈ, ਇਹ ਕੋਈ ਇੱਕ ਗਰੋਹ ਦਾ ਕੰਮ ਹੋ ਸਕਦਾ, ਕੋਈ ਪੰਜ ਸੱਤ ਬੰਦੇ ਇਹਦੇ ਇਨਵੋਲਵ ਹੋ ਸਕਦੇ, ਕਿਉਂਕਿ ਇਹ ਵੀਡੀਓਜ਼ ਵੀ ਆ ਰਹੀਆਂ ਨੇ ਜਿਹਦੇ 'ਚ ਪਤਾ ਲੱਗ ਰਿਹਾ ਕਿ ਉਹ ਇੱਕ ਪੰਜ ਸੱਤ ਬੰਦਿਆਂ ਦੀ ਮਿਲੀ ਭੁਗਤ ਨਾਲ, ਜਿਸ ਤਰ੍ਹਾਂ ਨਾਲ ਉਹਦੀ ਡੈੱਡ ਬੋਡੀ ਨੂੰ ਇੱਥੇ ਦਰਿਆ ਦੇ ਵਿੱਚ ਲਿਆ ਕੇ ਸੁੱਟਿਆ ਗਿਆ, ਦੋ ਤਿੰਨ ਬੰਦੇ ਦੀ ਲਾਸ਼ ਨੂੰ ਚੁੱਕ ਹੀ ਨਹੀਂ ਸਕਦੇ। ਇਹ ਇੱਕ ਵੱਡੇ ਗਰੋਹ ਦਾ ਕੰਮ ਹੈ। ਅਸੀਂ ਕਹਾਂਗੇ ਪੁਲਿਸ ਤੇ ਗੱਲ ਦੀ ਸਾਰੀ ਤਹਿ ਤੱਕ ਜਾ ਕੇ ਅਸਲ ਜਿਹੜਾ ਕ੍ਰਾਈਮ ਹੈ ਉਹਨੂੰ ਬਾਹਰ ਲਿਆਵੇ ਔਰ ਜਿੰਨੇ ਵੀ ਦੋਸ਼ੀ ਨੇ ਇਸ ਕੇਸ 'ਚ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਦੇਵੇ। ਇਹ ਜੀ ਪ੍ਰੀ ਪਲਾਨ ਹੈ ਜੀ, ਘਰੋਂ ਉਹਨੂੰ ਉੱਥੋਂ ਪਿੰਡੋਂ ਮੁੰਡੇ ਨੂੰ ਲਿਆ ਕੇ ਬੜੇ ਪ੍ਰੀ ਪਲਾਨ ਤਰੀਕੇ ਦੇ ਨਾਲ ਇੱਥੇ ਇੱਧਰ ਲਿਆ ਕੇ ਉਹਨੂੰ ਮਾਰਿਆ ਹੈ ਔਰ ਬਿਲਕੁਲ ਪ੍ਰੀ ਹੱਥ ਪੈਰ ਬੰਨੇ, ਉਹਦੇ ਹੱਥ ਵੀ ਪਿੱਛੇ ਨੂੰ ਬੰਨੇ ਆ, ਲੱਤਾਂ ਬੰਨੀਆਂ ਨੇ। ਇਹ ਮਤਲਬ ਪ੍ਰੀ ਪਲਾਨ ਕਿਸੇ ਗੈਂਗ ਨੇ ਮਾਰਿਆ ਇਹਨੂੰ ਜੀ। ਇਹ ਜਿਹੜੇ ਨਸ਼ੇੜੀ ਗੈਂਗ, ਤਗੜਾ ਕੋਈ ਗੈਂਗ ਹੈ, ਤਿੰਨ ਚਾਰ ਬੰਦੇ ਨੇ, ਇਹਦੇ ਜ਼ਿਆਦਾ ਬੰਦੇ ਦਾ ਹੱਥ ਹੋ ਸਕਦਾ ਜੀ ਜੋ।
ਜਿੱਥੇ ਮਾਰੇਗਾ ਕੀ ਉੱਥੇ ਹਾਲਾਤ ਲੱਗਦੇ ਨੇ ਕਿ ਪਹਿਲੇ ਨਸ਼ਾ ਨੁਸ਼ਾ ਵੀ ਇਹਨਾਂ ਨੇ?
ਬਿਲਕੁਲ ਜੀ, ਇਹ ਤਾਂ ਸਾਡਾ ਮੁੰਡਾ ਤੇ ਨਸ਼ਾ ਵੈਸੇ ਕਰਦਾ ਨਹੀਂ ਸੀ, ਲੇਕਿਨ ਇੱਥੋਂ ਜਿਹੜੇ ਇਸ ਪਿੰਡ ਦੇ ਲੋਕਾਂ ਦਾ ਸੁਣਨ ਤੋਂ ਪਤਾ ਲੱਗਾ, ਜਿਹੜੇ ਕ੍ਰਿਮੀਨਲ ਜਿਹੜੇ ਫੜੇ ਗਏ ਨੇ ਕਿ ਉਹ ਨਸ਼ੇ ਦੇ ਆਦੀ ਸਨ ਔਰ ਲਗਾਤਾਰ ਸਰਕਾਰੀ ਜਿਹੜਾ ਉਹ ਨਸ਼ੇ ਦੀਆਂ ਗੋਲੀਆਂ ਖਾਂਦੇ ਰਹੇ ਤੇ ਸੇਲ ਵੀ ਕਰਦੇ ਰਹੇ ਆ ਔਰ ਨਸ਼ੇ ਦੇ ਬਹੁਤ ਵੱਡੇ ਆਦੀ ਸੀ ਔਰ ਉਹਨਾਂ ਦਾ ਬਕਾਇਦਾ ਤੌਰ ਤੇ ਕ੍ਰਿਮੀਨਲ ਹਿਸਟਰੀ ਵੀ ਹੈ। ਅੱਗੇ ਨਸ਼ਿਆਂ ਦੇ ਵਿੱਚ ਇੱਕ ਦੋ ਬੰਦੇ ਜਿਹੜੇ ਉਹਨਾਂ ਚੋਂ ਅੰਦਰ ਵੀ ਰਹਿ ਕੇ ਆਏ ਨੇ ਔਰ ਜ਼ਮਾਨਤ ਦੇ ਬਾਹਰ ਨੇ। ਸੋ ਇਹ ਸਾਰਾ ਦਾ ਸਾਰਾ ਜਿਹੜਾ ਗੱਲ ਆ, ਇਹ ਨਸ਼ੇ ਕਰਕੇ ਹੀ ਆ ਸਾਰਾ ਜਿਹੜਾ ਇਹ ਕ੍ਰਾਈਮ ਵਾਪਰਿਆ। ਸੋ ਅਸੀਂ ਦੁਬਾਰਾ ਇਹ ਗੱਲ ਕਹਿੰਦੇ ਆ ਕਿ ਨਸ਼ੇ ਜਿਹੜਾ ਜੇ ਕ੍ਰਾਈਮ ਰੋਕਣਾ ਤੇ ਪਹਿਲਾਂ ਨਸ਼ਾ ਰੋਕੋ ਜੀ, ਜੇ ਜਵਾਨੀ ਬਚਾਉਣੀ ਹੈ ਨਸ਼ਾ ਰੋਕੋ, ਅਦਰਵਾਈਜ਼ ਤੇ ਬੇੜਾ ਗਰਕ ਹੈ ਜੀ।
ਜਗਦੇਵ ਸਿੰਘ। ਬੁੜੇ ਖਲਕੀ। ਡੈੱਡ ਬੋਡੀ, ਮੁੰਡਾ ਸਾਡਾ ਨਗਰ ਕੀਰਤਨੀ ਪਿੰਡ 4 ਤਰੀਕ ਨੂੰ ਉੱਥੇ ਨਗਰ ਕੀਰਤਨ 'ਚ ਗਿਆ ਹੈ। ਉੱਥੋਂ ਪਿੰਡ ਵਾਪਸ ਆ ਕੇ ਰੋਟੀ ਰੂਟੀ ਖਾ ਕੇ ਘਰ ਦੇ ਲਾਗੇ ਦੁਕਾਨ ਆ ਸਾਡੀ, ਦੁਕਾਨ ਲਾਗੇ ਖੜਾ ਸੀ ਮੁੰਡਾ ਇਹ। ਤੇ ਮੁੰਡੇ ਇੱਥੋਂ ਸ਼ਹਿਰ ਛੰਨੀ ਦੇ ਆਏ ਨੇ, ਇਹਨਾਂ ਧੱਕੇ ਨਾਲ ਮੁੰਡਿਆਂ ਨੂੰ ਬਹਾਲਿਆ ਇੱਥੋਂ। ਉਹਦੇ ਬਾਅਦ ਸਾਡਾ ਮੁੰਡਾ ਨੀ ਲੱਭਿਆ, ਉਹਦੇ ਬਾਅਦ ਫੋਨ ਹੀ ਬੰਦ ਆਇਆ ਮੁੰਡੇ ਦਾ।
ਕਿਹੜੇ ਮੁੰਡੇ ਸੀ ਸ਼ਹਿਰ ਛੰਨੀ ਦੇ? ਨਾਮ ਪਤਾ ਕੋਈ?
ਨਾਂ ਦਾ ਕੋਈ ਪਤਾ ਨਹੀਂ, ਮੋਟਰਸਾਈਕਲ ਨੰਬਰ ਨੋਟ ਹੈ ਹੀ ਸਾਡੇ ਕੋਲ, ਤਾਂ ਪਤਾ ਲੱਗਿਆ ਸਾਰਾ ਹੀ ਇਹ।
ਕੰਪਲੇਂਟ ਦਿੱਤੀ ਉਹਦੇ ਬਾਅਦ ਥਾਣੇ?
ਹਾਂਜੀ, ਦੂਸਰੇ ਦਿਨ ਕੰਪਲੇਨ ਕਰਾਈ ਹੈ ਅਸੀਂ।
ਕਿੰਨੇ ਦਿਨ ਹੋ ਗਏ ਅੱਜ ਇਹ ਗੱਲ?
ਇਹ ਗੱਲ ਨੂੰ ਅੱਜ 4 ਤਰੀਕ ਦੀ ਗੱਲ ਹੈ ਜੀ।
ਹੁਣ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹੁਣ ਤਾਂ ਸਾਨੂੰ ਇਹ ਪੁਲਿਸ ਵਾਲਿਆਂ ਨੇ ਦੱਸਿਆ ਜੀ।
ਕੀ ਲੱਗਦਾ ਤੁਹਾਨੂੰ?
ਸਾਨੂੰ ਕੀ ਲੱਗਿਆ, ਮਰਡਰ ਹੋਇਆ, ਮਾਰ ਕੇ ਸੁੱਟਿਆ ਮੁੰਡਾ ਸਾਡਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਕੀ ਕਰਨੀ, ਜਿੰਨਾ ਸਾਡਾ ਮੁੰਡਾ ਮਾਰਿਆ, ਅਸੀਂ ਵੀ ਉਹਨਾਂ ਨੂੰ ਮਾਰਨੇ ਚਾਹੁੰਦੇ ਹਾਂ, ਮਰਨੇ ਚਾਹੀਦੇ ਨੇ ਉਹ ਵੀ, ਜਾਂ ਫਾਂਸੀ ਸਜ਼ਾ ਦਿਓ ਉਹਨਾਂ ਨੂੰ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਰ,
ਕੌਣ ਹੈ ਜਿਹਦੀ ਡੈੱਡ ਬੋਡੀ ਮਿਲੀ ਹੈ, ਕੌਣ ਲੱਗਦੇ ਤੁਹਾਡੇ?
ਇਹ ਮੇਰੇ ਭਤੀਜਾ ਜੀ।
ਕੀ ਗੱਲਬਾਤ ਹੋਈ ਸਰ?
ਇਹ ਨਾ 4 ਤਰੀਕ ਤੋਂ 6 ਵਜੇ ਤੋਂ ਬਾਅਦ ਚ ਬੱਚੇ ਨੂੰ ਦੋ ਬੰਦੇ ਆਏ ਨੇ ਮੁੰਡੇ, ਉਹਨਾਂ ਨੇ ਇਹਨੂੰ ਮੋਟਰਸਾਈਕਲ ਤੇ ਭਾਲ ਕੇ ਆਪਣੇ ਨਾਲ ਲੈ ਗਏ ਨੇ। ਜੋ ਪਿੰਡ ਦੇ ਬੰਦਿਆਂ ਨੇ ਵੀ ਉਹਨਾਂ ਨੂੰ ਦੇਖਿਆ ਜਾਂਦਿਆਂ ਨੂੰ। ਉਹਦੇ 4 ਤਰੀਕ ਤੋਂ ਆਪਾਂ ਲੱਭਿਆ, ਬੱਚਾ ਨਹੀਂ ਲੱਭਾ ਸਾਨੂੰ। ਦੂਜੇ ਦਿਨ ਆਪਾਂ ਥਾਣੇ ਤਲਾਹ ਦੇ ਦਿੱਤੀ, ਦਰਖਾਸਤ ਦੇ ਦਿੱਤੀ ਹੈ ਤੇ ਆਪਾਂ ਸਾਰੇ ਪਾਸੇ ਲੱਭਦੇ ਰਹੇ ਹਾਂ ਤੇ ਅੱਜ ਸਾਨੂੰ ਪੁਲਿਸ ਤੋਂ ਕਾਲ ਆਈ ਹੈ ਕਿ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਹੈ ਤੇ ਉਹਨੂੰ ਮਾਰ ਦਿੱਤਾ ਗਿਆ ਵਾ।
ਇਹ ਜਿਹੜੇ ਦੋ ਮੁੰਡੇ ਸੀ, ਹੈ ਕੋਈ ਪਹਿਚਾਣ ਕਿੱਥੋਂ, ਕੌਣ ਸੀ, ਕੌਣ ਨਹੀਂ ਹੈਗੇ?
ਇਹ ਛੰਨੀ ਦੇ ਜੀ, ਸ਼ਹਿਰ ਛੰਨੀ ਦੇ।
ਕੀ ਲੱਗਦਾ ਤੁਹਾਨੂੰ?
ਇਹ ਮਰਡਰ ਆ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈਗੀ?
ਇਹਨੇ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਇਹਨਾਂ ਦੀ ਆਪੇ ਚ ਹੋ ਸਕਦੀ ਕੀ, ਸਾਨੂੰ ਇਸ ਗੱਲ ਦਾ ਪਤਾ ਨਹੀਂ ਕੋਈ ਵੀ। ਤੇ ਇਹੋ ਜਿਹਾ ਬੰਦਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ, ਫਾਂਸੀ ਸਜ਼ਾ ਮਿਲਣੀ ਚਾਹੀਦੀ।